ਤੇਰੇ ਹੀ ਹਾਂ ਸਿੰਘ ਸਾਰੇ ਅਣਗੋਲ ਜੀ, ਹੁਣ ਰੱਖ ਦਵੋ ਚਰਨਾਂ ਦੇ ਕੋਲ ਜੀ। ਜੰਗਾਂ ਵਿੱਚ ਜਾਂਦੇ ਵੱਡੇ ਵੱਡੇ ਢੋਲ ਜੀ।
ਹਾਂ ਜੀ, ਟੱਲੇਵਾਲ ਕੀ ਦਾ ਪਾਣੀ ਹਾਰ ਗੁਰੂ ਜੀ, ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ, ਸਾਡਾ ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਬੁਲਾਓ ਫਤਿਹ ਦਾ ਜਵਾਬ ਫਤਿਹ ਵਿੱਚ। ਲੋਕ ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਪੂਜਣ ਯੋਗ ਠਹਿਰਾਊਂਗਾ, ਆ ਭੋਲੇ ਭਾਲੇ ਲੋਕਾਂ ਨੂੰ ਵੀ ਵੱਡੇ ਵਿਦਵਾਨ ਬਣਾਊਂਗਾ। ਉਹ ਕਲਮਾ ਵੰਡਣ ਵਾਲੇ ਗੁਰੂ ਦਾ ਬੁਲੰਦ ਕੀਤਾ ਜੈਕਾਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗੀਤਾ ਦਿਆਲਪੁਰੀਆ, ਜਿਨ੍ਹਾਂ ਦੀ ਪੁਸਤਕ ਸਿੰਘ ਅਣਖੀ ਪਰਵਾਨੇ ਅੱਜ ਆਪਾਂ ਲੋਕ ਅਰਪਣ ਕਰ ਰਹੇ ਹਾਂ, ਉਹਨਾਂ ਨੂੰ ਮੁਬਾਰਕਾਂ, ਪ੍ਰਬੰਧਕਾਂ ਨੂੰ ਮੁਬਾਰਕਾਂ। ਲਓ ਜੀ, ਲੋਹੜੀ, ਲੋਹੜੀ ਦੇ ਨਾਲ ਹੀ ਮਾਘੀ, ਮਾਘੀ ਦੇ ਦਿਨ ਟੁੱਟੀ ਗੰਢੀ ਆਪਾਂ ਸਾਰੇ ਜਾਣਦੇ ਹਾਂ। ਤੋੜਨ ਵਾਲੇ ਕਿਵੇਂ ਪਛਤਾਏ ਸੀ ਤੇ ਗੰਢਣ ਵਾਲੇ ਨੇ ਕਿਵੇਂ ਗੰਢੀ ਸੀ। ਉਹ ਆਓ ਉਸ ਵੇਲੇ ਉੱਥੇ ਚੱਲੀਏ। ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਜਦੋਂ ਸਿੰਘ ਮਹਾ ਸਿੰਘ ਦੀ ਅਗਵਾਈ ਵਿੱਚ ਗੁਰੂ ਸਾਹਿਬ ਨੂੰ ਇਹ ਦੇਖ ਕੇ ਆ ਗਏ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ। ਗੁਰੂ ਸਾਹਿਬ ਕਹਿੰਦਾ ਜਾਓ। ਜਦੋਂ ਉਹ ਘਰੇ ਵਾਪਸ ਆ ਜਾਂਦੇ ਨੇ, ਉਹਨਾਂ ਦੀਆਂ ਸਿੰਘਣੀਆਂ ਉਹਨਾਂ ਨੂੰ ਲਾਹਨਤਾਂ ਪਾਉਂਦੀਆਂ ਨੇ। ਜਦੋਂ ਸਾਹਿਬਜ਼ਾਦਿਆਂ ਦੀਆਂ ਗੱਲਾਂ ਦੱਸਦੇ ਨੇ ਵੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਕਿਵੇਂ ਠੰਡ 'ਚ ਠੰਡੇ ਬੁਰਜ 'ਚ ਰਹੇ ਨੇ, ਉਹਨਾਂ ਦੀ ਆਤਮਾ ਜ਼ਖਮੀ ਹੋ ਜਾਂਦੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਖਿਦਰਾਣੇ ਦੀ ਢਾਬ ਤੇ ਗੁਰੂ ਸਾਹਿਬ ਆਏ ਨੇ, ਤਾਂ ਗਲ 'ਚੋਂ ਪੱਲੂ ਪਾ ਕੇ ਜਾਂਦੇ ਨੇ, ਯੁੱਧ 'ਚ ਮੂਹਰੇ ਹੋ ਕੇ ਲੜਦੇ ਨੇ। ਅਖੀਰ ਦੇ ਵਿੱਚ ਬਹੁਤੇ ਸਿੰਘ ਸ਼ਹੀਦ ਹੋ ਜਾਂਦੇ ਨੇ, ਕੁਝ ਜ਼ਖਮੀ ਹੋ ਜਾਂਦੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਮਹਾ ਸਿੰਘ ਕੋਲੇ ਜਾਂਦੇ ਨੇ, ਕਹਿੰਦੇ ਮਹਾ ਸਿੰਘਾ ਮੰਗ ਲੈ ਜੋ ਕੁਝ ਮੰਗਣਾ। ਤਾਂ ਜਿਹੜੀ ਤੜਫਦੀ ਜ਼ਮੀਰ ਸੀ, ਦੋਸ਼ੀ ਜ਼ਮੀਰ ਸੀ, ਉਹ ਕਹਿੰਦੀ ਸਾਡਾ ਬੇਦਾਵਾ ਪਾੜ ਦਿਓ, ਸਾਰਾ ਕੁਛ ਹੀ ਆ ਗਿਆ। ਚਾਹੇ ਕੋਈ ਦਾ ਦੋਸਤਾਂ ਨਾਲ ਗੱਦਾਰੀ ਕਰਕੇ ਆਉਂਦਾ, ਚਾਹੇ ਕੋਈ ਗੁਆਂਢੀ ਨਾਲ ਗੱਦਾਰੀ ਕਰਕੇ ਆਉਂਦਾ, ਚਾਹੇ ਗੁਰੂ ਸਾਹਿਬ ਨਾਲ ਗੱਦਾਰੀ ਕਰਕੇ ਆਉਂਦਾ, ਉਹਨਾਂ ਦੀ ਆਤਮਾ ਉਹਨਾਂ ਨੂੰ ਬਖਸ਼ਦੀ ਨਹੀਂ। ਉਸ ਵੇਲੇ ਦੇ ਵਰਣਨ ਨੂੰ ਡਾਕਟਰ ਅਮਨਦੀਪ ਸਿੰਘ ਟੱਲੇਵਾਲੀਆ ਦਾਸ ਦਾ ਬੇਟਾ ਡਾਕਟਰ ਸਪੂਰਨ ਸਿੰਘ ਟੱਲੇਵਾਲੀਆ ਦਾ ਕਵੀਸ਼ਰੀ ਜਥਾ ਹੇ ਇੰਜ ਬਿਆਨ ਕਰਦਾ ਵੇ।
ਲਾਹਣਤ ਪਾਉਂਦੀ ਆਤਮਾ, ਲਾ ਦਿਓ ਮਨ ਤੋਂ ਭਾਰ, ਦਿਓ ਬੇਦਾਵਾ ਪਾੜ ਜੀ, ਕਰ ਦਿਓ ਬੇੜਾ ਪਾਰ।
ਗਾਲਾਂ ਜਿਹੀਆਂ ਗੱਲਾਂ ਗਲੀਆਂ 'ਚ ਤੁਰੀਆਂ, ਮਾਰਦੀਆਂ ਮਿਹਣੇ ਬੁੜੀਆਂ ਤੇ ਕੁੜੀਆਂ, ਸੁਣ ਸੁਣ ਵੱਜੀਆਂ ਕਲੇਜੇ ਛੁਰੀਆਂ।
ਸਾਥੋਂ ਗੱਲ ਹੋਈ ਨਾ ਸਹਾਰ ਗੁਰੂ ਜੀ, ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ, ਸਾਡਾ ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ।
ਸੋਡੇ ਵੱਲੋਂ ਕਾਹਦਾ ਮੁਖ ਨੂੰ ਪੁਆ ਲਿਆ, ਆਪਣੇ ਹੱਡਾਂ ਦੇ ਤਾਈਂ ਰੋਗ ਲਾ ਲਿਆ, ਘਰਾਂ ਵਿੱਚ ਪੱਤ ਝੜ ਡੇਰਾ ਪਾ ਲਿਆ।
ਹੋ ਦਿਲਾਂ ਵਿੱਚੋਂ ਉੱਡ ਗਈ ਬਹਾਰ ਗੁਰੂ ਜੀ, ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ, ਸਾਡਾ ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ।
ਅਸੀਂ ਬੜੇ ਭੁੱਖ ਪਿਆਸ ਨੇ ਸਤਾਏ ਸੀ, ਜਦੋਂ ਤੁਹਾਡੇ ਵੱਲੋਂ ਮੁੱਖ ਮੋੜ ਆਏ ਸੀ, ਗਲਤੀ ਏ ਕਰ ਸਾਰੇ ਪਛਤਾਏ ਸੀ।
ਹਾਂਜੀ, ਦਿਓ ਸਾਡੇ ਔਗਣ ਸੁਧਾਰ ਗੁਰੂ ਜੀ, ਦਿਓ ਸਾਡੇ ਔਗਣ ਵਿਸਾਰ ਗੁਰੂ ਜੀ, ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ, ਸਾਡਾ ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ।
ਸਾਹਿਬਜ਼ਾਦੇ ਗਏ ਜਿੰਦਗਾਨੀ ਬਾਹਰ ਜੀ, ਅਸੀਂ ਕਾਹਤੋਂ ਬਣੇ ਭੱਜ ਕੇ ਗਦਾਰ ਜੀ, ਰਹਿੰਦੀ ਹੈ ਜ਼ਮੀਰ ਸਾਨੂੰ ਫਟਕਾਰ ਦੀ।
ਹਾਂਜੀ, ਲੱਗਦੇ ਹਾਂ ਧਰਤੀ ਤੇ ਭਾਰ ਗੁਰੂ ਜੀ, ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ, ਸਾਡਾ ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ।
ਤੇਰੇ ਹੀ ਹਾਂ ਸਿੰਘ ਸਾਰੇ ਅਣਭੋਲ ਜੀ, ਹੁਣ ਰੱਖ ਦਵੋ ਚਰਨਾਂ ਦੇ ਕੋਲ ਜੀ, ਜੰਗਾਂ ਵਿੱਚ ਜਾਂਦੇ ਵੱਡੇ ਵੱਡੇ ਢੋਲ ਜੀ।
ਹਾਂਜੀ, ਟੱਲੇ ਵਾਲ ਦਾ ਪਾਣੀ ਹਾਰ ਗੁਰੂ ਜੀ, ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ, ਸਾਡਾ ਲਿਖਿਆ ਬੇਦਾਵਾ ਦਿਓ ਪਾੜ ਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੱਲੇਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬੜੀ ਪਿਆਰੀ ਰਚਨਾ ਪੇਸ਼ ਕਰਕੇ ਗਏ ਨੇ।